ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ ਕੋਠੀ ਦਿਖਾਉਣੇ, ਆਪਣਾ ਮੰਡੇਰ ਖੁਰਦ ਕੰਮ ਚੱਲਦਾ। ਆਓ ਦੇਖੋ, ਆ ਜਾ ਬਈ ਮੁੰਡੇ। ਆ ਦੇਖੋ ਜੀ, ਇਹ ਆ ਗਿਆ ਆਪਣਾ ਪੋਰਚ। ਇਹਦੇ ਜੰਗਲਾ ਆਪਾਂ ਜਾਲੀ ਦਾ ਲਾਇਆ ਗਾ, ਸਾਰਾ ਜੰਗਲਾ ਜਾਲੀ ਦਾ ਲਾਇਆ। ਉੱਪਰ ਵੀ ਥੱਲੇ ਵਾਲੀ ਛੱਤ ਪਾਤੀ ਤੀ, ਥੱਲੇ ਵਾਲੀ ਛੱਤ ਪਾ ਕੇ ਇਹਦਾ ਢੂਲਾ ਖੋਲ੍ਹਤਾ ਸੀ ਆਪਾਂ ਨੇ। ਦਿਖਾਓ ਵੀ ਆਪਣੇ ਕੰਮ ਦੀ ਕੁਆਲਿਟੀ। ਆਹ ਆਪਣੀ ਲੌਬੀ ਆ ਗਈ ਜੀ, ਇੱਧਰ ਡਰਾਇੰਗ ਰੂਮ ਆ ਗਿਆ ਜੀ, ਤੇ ਆਹ ਆਪਣਾ ਆ ਗਿਆ ਕਿਚਨ। ਆਹ ਆਪਣਾ ਬੈੱਡਰੂਮ ਆ ਗਿਆ, ਇਹਦੇ ਨਾਲ attach bathroom, dress room, bathroom, ਤੇ ਆਹ ਆਪਣਾ ਸਟੋਰ ਆ ਗਿਆ ਜੀ, ਤੇ ਆਹ ਆਪਣਾ ਬੈੱਡਰੂਮ ਆ ਗਿਆ। ਇਹਦੇ 'ਚ ਲਪਾਈ ਦਾ ਕੰਮ ਅਸੀਂ ਸਵੇਰੇ ਸ਼ੁਰੂ ਕਰਨਾ ਤੇ ਪਾਈਪਾਂ ਵਾਲੇ ਨੇ ਪਾਈਪਾਂ ਪਾਤੀਆਂ ਤੇ ਸਵੇਰੇ ਪਲਸਤਰ ਦਾ ਕੰਮ ਸਟਾਰਟਿੰਗ ਕਰਨਾ। ਉੱਪਰਲੀ ਛੱਤ ਆਪਣੀ ਪਾਈ ਪਈ ਹੈ ਤੇ ਉਹਦਾ ਢੂਲਾ ਖੋਲ੍ਹਣ ਵਾਲਾ ਹਜੇ ਰਹਿੰਦਾ ਗਾ। ਦੇਖੋ ਜੀ, ਉੱਪਰਲੀ ਛੱਤ ਹਜੇ ਢੂਲਾ ਖੋਲ੍ਹਣ ਵਾਲਾ ਰਹਿੰਦਾ, ਇਹ ਢੂਲਾ ਖੋਲ੍ਹਾਂਗੇ। ਤੇ ਹਾਂਜੀ, ਹੁਣ ਤੁਹਾਨੂੰ ਆਪਾਂ ਉੱਪਰ ਚੱਲ ਕੇ ਦਿਖਾਉਣੇ ਆਪਣਾ ਉੱਪਰ ਵਾਲਾ। ਹਾਂਜੀ, ਆਹ ਆਪਣਾ ਜੰਗਲਾ ਵਾਲਾ ਜੀ, ਜਾਲੀ ਵਾਲਾ। ਅੱਜ ਇੱਧਰ ਵੀ ਆਪਣੀਆਂ ਡਾਟਾਂ ਦਿਖਾਓ ਜੀ, ਆਪਣੀਆਂ ਡਾਟਾਂ ਮੋੜੀਆਂ ਨੇ। ਆ ਜਾਓ ਇੱਧਰ ਆ ਜਾਓ। ਤੇ ਆਹ ਆਪਣਾ ਢੂਲਾ ਰਹਿੰਦਾ ਹਜੇ ਖੋਲ੍ਹਣ ਵਾਲਾ, ਇਹ ਖੋਲ੍ਹਾਂਗੇ ਆਪਾਂ। ਹਜੇ ਹਫ਼ਤਾ ਕੁ ਹੋਇਆ ਮੈਨੂੰ ਲੱਗਦਾ, ਮੇਰਾ ਖਿਆਲ ਹੈ ਬਸ 15 ਕੁ ਦਿਨਾਂ ਬਾਅਦ ਆਪਾਂ ਢੂਲਾ ਖੋਲ੍ਹ ਦਿਆਂਗੇ ਇਹਦਾ। ਤੇ ਆ ਪਿੱਛੋਂ ਵੀ ਆਪਣਾ ਕੰਮ ਤਿਆਰ ਆ, ਜੰਗਲਾ ਜੁੰਗਲਾ ਆਪਣਾ ਕੰਪਲੀਟ ਕਰਿਆ ਪਿਆ। ਆ ਦੇਖ ਸਕਦੇ ਹੋ ਤੁਸੀਂ, ਉਹ ਉੱਪਰ ਵਾਲੇ ਜੰਗਲੇ ਵੀ ਸਾਡੇ ਕੰਪਲੀਟ ਕਰੇ ਪਏ ਨੇ। ਤੇ ਆਹ ਦੇਖੋ ਜੀ, ਇੱਕ ਤੁਹਾਨੂੰ ਚਿਨਾਈ ਦਿਖਾਉਣਾ ਸੀ, ਇਹ ਪੁੱਠਾ ਪਾਸਾ ਦਿਖਾਉਣਾ, ਚਿਨਾਈ ਦਾ ਪੁੱਠਾ ਪਾਸਾ ਦਿਖਾ ਬਈ। ਦੇਖੋ ਜੀ, ਇਹ ਚਿਨਾਈ ਦਾ ਪੁੱਠਾ ਪਾਸਾ ਹੈ। ਸੂਤ ਅਸੀਂ ਅੰਦਰਲੇ ਪਾਸੇ ਬੰਨ੍ਹਿਆ ਸੀਗਾ। ਆ ਜਾਓ ਵੀ, ਅੰਦਰੋਂ ਪਾਸਾ ਦਿਖਾ ਦਿਓ। ਆਹ ਦੇਖੋ, ਆਹ ਸੂਤ ਅਸੀਂ ਅੰਦਰਲੇ ਪਾਸੇ ਬੰਨ੍ਹਿਆ ਸੀ। ਤੁਸੀਂ ਦੇਖ ਸਕਦੇ ਹੋ ਵੀ ਦੋਨਾਂ ਪਾਸੇ ਸਫਾਈ ਇੱਕੋ ਜਿਹੀ ਹੈ, ਭੋਰਾ ਵੀ ਵੱਧ ਘੱਟ ਨਹੀਂ ਹੈਗੀ। ਢੂਲਾ ਖੋਲ੍ਹਾਂਗੇ ਬਾਅਦ ਚੋਂ, ਢੂਲਾ ਖੋਲ੍ਹ ਕੇ ਚੜ੍ਹਾਵਾਂਗੇ ਜੀ ਪੌੜੀ। ਅਸੀਂ ਜਿੱਦੇ ਢੂਲਾ ਖੁੱਲ੍ਹ ਗਿਆ, ਉਦੋਂ ਦੂਸਰੇ ਦਿਨ ਪਹਿਲਾਂ ਪੌੜੀ ਚੜ੍ਹਾਉਣੀ ਹੈ ਜੀ। ਚਲੋ ਹੁਣ ਜੀ ਆਪਾਂ ਤੁਹਾਨੂੰ ਉੱਪਰ ਵਾਲੀ ਦਿਖਾਉਣਾ ਜੀ, ਉੱਪਰਲੇ ਮੰਜ਼ਿਲ। ਜਮਾ ਆਪਣਾ ਉੱਪਰ ਵਾਲਾ ਆ ਗਿਆ, ਉੱਪਰ ਵਾਲਾ ਏਰੀਆ। ਇੱਥੇ ਵੀ ਆਪਾਂ ਨੇ ਜੰਗਲੇ ਅੱਜ ਹੀ ਫਿੱਟ ਕਰੇ ਆ। ਕਈ ਮੇਰੇ ਵੀਰ ਕਹਿੰਦੇ ਨੇ ਵੀ ਆਹ ਚੀਜ਼ ਉੱਪਰ ਆ ਜਿਹੜੀ, ਇਹਦੀ ਸੋਹਣੀ ਨਹੀਂ ਲੱਗਦੀ। ਇਹਦੇ ਵਾਸਤੇ ਆਪਾਂ ਇੱਕ ਹੋਰ ਚੀਜ਼ ਲਾ ਰਹੇ ਹਾਂ ਇਹਦੇ ਉੱਪਰ। ਆਹ ਦੇਖੋ, ਇਹਦੇ ਉੱਪਰ ਆਪਾਂ ਆਹ ਚੀਜ਼ ਨੂੰ ਆਪਾਂ ਇੱਥੋਂ ਕੱਟ ਦਿਆਂਗੇ ਗ੍ਰਾਈਂਡਰ ਨਾਲ। ਇੱਥੋਂ ਕੱਟ ਕੇ ਆਪਾਂ ਇਹਦੇ ਉੱਪਰ ਆਹ ਧਰਾਂਗੇ ਮੋਲਡਿੰਗ। ਆਹ ਦੇਖੋ, ਨੇੜੇ ਕਰਕੇ ਦਿਖਾਓ। ਇਹ ਮੋਲਡਿੰਗ ਆਪਾਂ ਇਹਨਾਂ ਉੱਪਰ ਲਾਉਣੀ।
ਹੋ ਗਿਆ। ਚਲੋ ਜੀ, ਇੱਕ ਆਪਾਂ ਇੱਥੇ ਟੈਂਕੀ ਬਣਾਉਣੀ ਆ। ਇੱਥੇ ਆਪਾਂ ਬਣਾਵਾਂਗੇ ਪਾਣੀ ਵਾਲੀ ਟੈਂਕੀ। ਜੰਗਲੇ ਦਾ ਕੰਮ ਆਪਣਾ ਕੰਪਲੀਟ ਆ ਸਾਰਾ। ਬਾਕੀ ਇਹ ਇਹਨਾਂ ਤੇ ਆਪਣੇ ਮੋਲਡਿੰਗਾਂ ਬਣਨਗੀਆਂ ਸਾਰਿਆਂ ਦੇ। ਇਹਨੂੰ ਉੱਪਰ ਚੱਕ ਕੇ ਇੰਨਾ ਇੱਧਰ ਵੀ ਮੋਲਡਿੰਗ ਬਣਨੀ ਹੈ ਸਾਰੇ। ਤੇ ਆ ਜਾਓ ਬਈ ਇੱਧਰ ਆਪਣੀ ਇੱਧਰ ਵੀ ਮੋਲਡਿੰਗ ਬਣਨੀ ਹੈ ਸਾਰੀ, ਇਹਨੂੰ ਉੱਪਰ ਚੱਕ ਕੇ। ਤੇ ਆ ਥੱਲੇ ਵੀ ਦਿਖਾ ਦੇ, ਉਹ ਥੱਲੇ ਵੀ ਬਾਈ ਕੰਧ ਤੇ ਮੋਲਡਿੰਗ ਬਣਨੀ ਆਪਣੀ ਸਾਰੀ। ਹਾਂਜੀ, ਇਹ ਕੋਠੀ ਨਾ ਆਪਾਂ ਖੇਤ ਦੇ ਵਿੱਚ ਬਣਾਈ ਹੈ, ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ। ਆ ਦਿਖਾ ਦਿਓ, ਇੱਧਰ ਦਿਖਾ ਦਿਓ, ਸਾਰੇ ਕੋਠੀ ਆਪਾਂ ਖੇਤ ਦੇ ਵਿੱਚ ਬਣਾਈ ਹੈ। ਤੇ ਇਹਦਾ ਜਿਹੜਾ ਥੱਲੇ ਵਾਲਾ ਏਰੀਆ ਹੈ, ਥੱਲੇ ਵਾਲੇ ਏਰੀਆ 1700 ਫੁੱਟ ਏਰੀਆ ਥੱਲੇ ਵਾਲਾ ਹੈਗਾ ਤੇ 1100 ਫੁੱਟ ਇਹਦਾ ਉੱਪਰ ਵਾਲਾ ਏਰੀਆ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਪੁੱਠੇ ਪਾਸੋਂ ਲੱਗੀ ਹੋਈ ਕੰਧ ਹੈ। ਆਹ ਦੇਖੋ ਜੀ, ਆਹ ਦੇਖੋ ਜੀ, ਜਮਾਂ ਤੁਹਾਨੂੰ ਕੈਮਰਾ ਕਰਕੇ ਦਿਖਾ ਦੇਣਾ ਸਿੱਧਾ। ਤੇ ਜੇ ਆਪਾਂ ਕੋਨਿਆਂ ਦੀ ਗੱਲ ਕਰੀਏ ਜੀ, ਇਹ ਆਹ ਦੇਖੋ ਜੀ, ਕੋਨੇ ਦਿਖਾਉਣੇ ਆ ਜੀ ਤੁਹਾਨੂੰ। ਇਹ ਆਹ ਦੇਖੋ ਜੀ, ਦੇਖੋ ਪਏ ਨੇ ਨਾ ਜਮਾਂ ਸਿੱਧੇ। ਤੇ ਇਧਰਲਾ ਕੋਨਾ ਵੀ ਦਿਖਾਉਣਾ ਜੀ ਤੁਹਾਨੂੰ।